ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਕਿ ਚਲੋਗੇ ਪਿਆਰਿਓ?
ਅੱਛਾ।
ਦਿਲਵਾਲੀ ਗੇਟ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਪੈਸੇ?
ਦੇ ਲਓ ਜੋ ਜਾਏ ਦੇ ਦਿਓ।
ਨਹੀਂ, ਦੱਸੋ ਪੈਸੇ ਕਿੰਨੇ?
ਹਾਂ, ਕੋਈ ਗੱਲ ਨਹੀਂ।
ਦੱਸੋ ਪੈਸੇ।
ਤੇ 40 ਰੁਪਏ ਦੇ ਦਿਓ।
40 ਰੁਪਏ?
ਹਾਂ।
ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਹਾਂ।
ਕਿੰਨੇ ਕਮਾ ਲਏ ਜੀ? ਕਿੰਨੇ ਕਮਾਏ?
ਕਮਾਇਆ ਤਾਂ ਮੈਂ 30।
30 ਰੁਪਏ?
ਹਾਂ।
ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਹੈਗੇ ਆ?
ਹਾਂਜੀ ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ?
ਹਾਂਜੀ ਹਾਂਜੀ।
ਹੈਗੇ ਆ?
ਹੈਗੇ ਹੈਗੇ ਹੈਗੇ। ਇਹ ਸਾਨੂੰ ਤੇ ਮੈਨੂੰ ਤੇ ਇਹ ਆ ਵੀ ਮੈਂ ਆਦੇ ਗੁਰੂ ਦੇ ਨਾਲ ਤੁਰਿਆ ਜਾਂਦਿਆ ਨਾ, ਤੇ ਮੈਂ ਉਦੋਂ ਦਾ ਸਭ।
ਮਤਲਬ ਰੋਜ਼ ਦਿੰਦੇ ਆ? ਹਾਂ, ਵਾਹਿਗੁਰੂ। ਮਤਲਬ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਜਿਉਂਦੇ ਗੁਰੂ ਆ, ਬੇਅੰਤ ਗੁਰੂ ਵਰਤਦੇ ਆ, ਹੈਗੇ ਆ।
ਹੈਗੇ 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 ਹਾਂ, ਹਾਂਜੀ ਹੈਗੇ ਜ਼ਰੂਰ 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 ਹੈਗੇ, ਜ਼ਰੂਰ ਹੈਗੇ। ਹੈਗੇ।
ਤੁਹਾਨੂੰ ਪੂਰਾ ਭਰੋਸਾ?
ਪੂਰਾ ਪੂਰਾ।
ਸ਼ਾਮ ਨੂੰ
ਅਸੀਂ ਦੋਵੇਂ ਜੀ, ਦੋਵਾਂ ਜੀਆਂ ਨੂੰ ਸਾਨੂੰ ਭਰੋਸਾ।
ਭਰੋਸਾ ਪੂਰਾ। ਅੱਛਾ ਬਾਬਾ ਜੀ, ਕਿੰਨੇ ਪੈਸੇ ਕਮਾਉਂਦੇ ਰੋਜ਼?
ਹਾਂ।
150 200 ਬੰਦਾ ਇੰਨਾ ਕੀ ਬਣਦਾ?
ਹਾਂਜੀ ਹਾਂਜੀ।
ਹੁਣ ਤਾਂ 2 ਵੱਜ ਗਏ, 30 ਰੁਪਏ ਕਮਾਏ ਤੁਸੀਂ ਹਨਾ, ਤੇ 2 ਵੱਜ ਗਏ ਆ, ਤੇ ਉਮੀਦ ਹੈਗੀ ਸ਼ਾਮ ਤੱਕ ਮਹਾਰਾਜ ਦੇਣਗੇ?
ਹਾਂਜੀ। ਗਏ ਕਿੱਥੋਂ, ਅਸੀਂ ਆਦੀ ਆਸ ਤੇ ਰੱਖੀ ਜਾਣਾ ਹੁਣ।
ਅੱਛਾ, ਉਹ ਦੇਣਗੇ।
ਹਾਂਜੀ ਹਾਂ।
ਵਾਹਿਗੁਰੂ ਵਾਹਿਗੁਰੂ।
ਉਹਨਾਂ ਨੂੰ ਇਹ ਆ ਵੀ ਮੈਨੂੰ, ਮੈਂ ਜਦੋਂ ਦਾ ਹੀ ਨਾ, ਮੇਰੇ ਕੋਲ 50 ਸਾਲ, ਇਹ 50,000 ਹੈਗਾ ਸੀ, ਤੇ ਮੈਂ ਨਾ ਪਤਾ ਨਹੀਂ ਕਿੰਨੇ ਕੁ ਡੱਬੇ ਚੜਾ ਤੇ ਗੁਰੂ ਸ਼ਹੀਦਾਂ ਦੇ ਦਰਬਾਰ ਗੁਰਦੁਆਰੇ, ਵੀ ਮੇਰਾ ਮਹਾਰਾਜ ਨਾ ਮੈਨੂੰ 6 ਸਾਲ ਹੋ ਗਏ ਪੈਸੇ ਛੇ ਰੱਖੇ ਨੂੰ, ਵੀ ਮੇਰੀ ਕੁੜੀ ਦੇ ਵਿਆਹ ਦਾ ਵਧੀਆ।
ਹੂੰ ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੂੰ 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 ਕੁੜੀ ਦਾ ਵਿਆਹ ਜਦੋਂ ਹੋਇਆ ਉਦੋਂ ਫਿਰ ਮਹਾਰਾਜ ਆਏ? ਮਹਾਰਾਜ ਆਏ, ਸਹਾਈ ਹੋਏ?
ਹਾਂਜੀ, ਆ ਪੂਰਾ ਮੈਂ ਪੂਰਾ ਮੇਰੇ ਪ੍ਰਧਾਨਾਂ ਨੇ ਆਖਿਆ, ਬੀਬੀ ਜਾ ਇਹਦੇ ਮਗਰ ਮਗਰ ਤੁਰੀ ਆ, ਇਹ ਭਗਤ ਬੰਦਾ।
ਹਾਂ ਹਾਂ ਹਾਂ,
ਮੈਂ ਤਾਂ ਮੈਨੂੰ ਤੁਹਾਡੇ ਵਾਂਗੂ ਸਰਦਾਰ ਬੰਦਾ ਸੀ।
ਮਤਲਬ ਮਹਾਰਾਜ ਆਏ, ਵਰਤੇ।
ਆ ਫਿਰ ਉਹਨਾਂ ਮੈਂ ਕਿਹਾ ਸੋ ਟੈਂਪੂ ਭਰ ਦਿੱਤਾ ਸੌਦਾ, ਉਹਨੇ ਕੁਆਂਟਲ ਖੰਡ।
ਵਾਹਿਗੁਰੂ ਵਾਹਿਗੁਰੂ। ਮਤਲਬ ਗੁਰੂ ਰਾਮਦਾਸ ਪਾਤਸ਼ਾਹ ਧੀ ਦੇ ਵਿਆਹ ਤੇ ਆਪ ਵਰਤੇ ਨੇ, ਕਲਾ ਵਰਤੀ ਆ।
ਹਾਂ, ਵਰਤੇ। ਮੈਂ ਨਾ ਕੁਆਂਟਲ ਖੰਡ ਪਾਤੀ, ਮੈਦੇ ਦੀਆਂ ਬੋਰੀਆਂ ਪਾਤੀਆਂ, ਉਹ ਪਤਾ ਨਹੀਂ ਕਿੰਨਾ ਕੁ ਮੈਨੂੰ ਇਹ ਸੌਦਾ ਉਹਨੇ ਪਾਤਾ, ਇਹ ਚੇਤਾ ਭੁੱਲ ਗਿਆ ਮੈਂ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂ ਹੂੰ ਵਾਹਿਗੁਰੂ ਵਾਹਿਗੁਰੂ।
ਤੇ
ਮਤਲਬ ਧੀ ਦੇ ਵਿਆਹ ਤੇ ਗੁਰੂ ਰਾਮਦਾਸ ਪਾਤਸ਼ਾਹ ਕਲਾ ਵਰਤੀ ਉਹਨਾਂ ਦੀ।
ਮੈਂ ਪੂਰਾ ਭੁਗਤਿਆ, ਕੁਆਂਟਲ ਬੂੰਦੀ ਕਢਾਤੀ ਮੇਰੇ ਭਤੀਆਂ ਨੇ।
ਧੰਨ ਗੁਰੂ ਰਾਮਦਾਸ। ਵਾਹਿਗੁਰੂ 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 ਵਾਹਿਗੁਰੂ।
ਤੇ ਮੈਂ ਜਿਹੜੀ ਆ ਨਾ, ਆ ਹਜ਼ੂਰ ਸਾਹਿਬੋਂ ਮੈਂ ਆਇਆ ਉਦੋਂ ਦੀ ਫੋਟੋ ਲਈ।
ਹਾਂ, ਧੰਨ ਗੁਰੂ ਰਾਮਦਾਸ। ਅੱਛਾ ਜੀ, ਧੰਨ ਗੁਰੂ ਰਾਮਦਾਸ।
ਮੈਂ ਇਹਨਾਂ ਨਾਲ ਦੇ ਨਾਲ ਇਹਨਾਂ ਦੇ ਨਾਲ।
ਮਤਲਬ ਤੁਹਾਡੀ ਧੀ ਦੇ ਵਿਆਹ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੀ ਕਲਾ ਵਰਤਾਈ ਆ।
ਹਾਂ ਹਾਂ, ਮੈਂ ਪੂਰਾ ਪੂਰਾ, ਹਾਂ, ਪੂਰੀ ਪੂਰੀ ਮੈਂ ਪੂਰਾ, ਹਾਂ, ਮੈਂ ਨਾ ਪੂਰੇ ਚੜ੍ਹਦੀ ਕਲਾ ਦੇ ਵਿੱਚ ਸਭ ਕੁਝ ਕਰ ਦਿੱਤਾ ਕਿ ਹਾਂ।
ਮਤਲਬ ਪੈਸੇ ਤੁਹਾਡੇ ਕੋਲ ਨਹੀਂ ਸੀ ਹੈਗੇ, ਲੇਕਿਨ ਮਹਾਰਾਜ ਨੇ ਸਾਰੇ ਕੰਮ ਕੀਤੇ ਆ। ਹੈਗੇ ਆ ਫਿਰ ਪਾਤਸ਼ਾਹ ਹੈਗੇ ਆ।
ਫਿਰ ਮੈਨੂੰ ਮੈਂ ਸਾਨੂੰ ਭਰੋਸਾ ਜੇ ਆ ਤੇ ਮੈਂ ਭੈਣ ਭਰਾ ਨਾ, ਹਾਂ, ਮੈਨੂੰ ਇਹ ਆ, ਸਾਨੂੰ ਦੋਹਾਂ ਨੂੰ ਐਸਾ ਭਰੋਸਾ ਹੈ ਮਿਲ ਜਾ।
ਸੋ ਹੈਗੇ ਆ ਪਾਤਸ਼ਾਹ ਹੈ। ਹਾਂ ਹਾਂ। ਬਾਬਾ ਜੀ, ਅੱਜ ਜਿਸ ਤਰ੍ਹਾਂ ਹੁਣ ਤੁਸੀਂ 30 ਰੁਪਏ ਕਮਾਏ ਆ, ਤੇ ਮਨ 'ਚ ਹੈ ਨਹੀਂ ਕਿ ਮਹਾਰਾਜ 30 ਰੁਪਏ ਹੀ ਆ? ਨਹੀਂ ਹੈਗਾ ਕੁਛ ਵੀ?
ਮੈਂ ਨਾ ਉੱਪਰ ਵਾਲੇ ਨੂੰ ਯਾਦ ਕਰਦਾ ਰਹਿਣਾ, ਉਹਦੇ ਨਾਲ ਮੈਂ ਨਾ ਨਾਲ ਨਾਲ ਮੈਂ ਤੁਰਿਆ ਜਾਣਾ, ਨਾਲ ਨਾਲ ਸਭ ਕੁਝ।
ਸ਼ੁਕਰ ਸ਼ੁਕਰ ਆ। ਅੱਛਾ, ਵਾਹਿਗੁਰੂ। ਚਲੋ ਚਲੀਏ, ਮੈਨੂੰ ਛੱਡ ਦਿਓ ਹੈ ਪਿਆਰਿਓ।
ਹਾਂ, ਨਾ।
ਹਾਂ, ਕਿ ਚਲੋ ਚਲੀਏ।
ਹਾਂ,
ਆ ਸ਼ਾਬਾਸ਼। ਧੰਨ ਗੁਰੂ ਰਾਮਦਾਸ। ਇੱਥੇ ਕੀ ਰੋਕਦੇ ਤੇ ਮੁੰਡੇ ਕੋਲ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ ਵੀ ਇਦਾਂ ਵਾ।
ਹਾਂਜੀ।
ਆਪਾਂ ਲੈਣਾ ਸੀ ਝੂਟਾ।
ਅੱਛਾ।
ਤੁਹਾਡੇ ਕੋਲੋਂ।
ਅੱਛਾ।
ਆਪਾਂ ਤਾਂ ਤੁਹਾਡੇ ਕੋਲ ਬੈਠੇ ਹੋ, ਠੀਕ ਆ। ਤੇ
ਇਹ ਆ ਜਹਾਜ਼ ਗੁਰੂ ਦਾ।
ਦਾਸ ਗੁਰੂ ਦਾ।
ਗੁਰੂ ਦਾ ਜਹਾਜ਼।
ਗੁਰੂ ਦਾ ਜਹਾਜ਼ ਆ।
ਇਹ ਗੁਰੂ ਦਾ ਜਹਾਜ਼ ਵਿੱਚ ਤੁਸੀਂ ਬਹਿ ਕੇ ਝੂਟਾ ਲੈ ਲਿਆ ਨਾ।
ਧੰਨਵਾਦ। ਨਹੀਂ, ਤੁਸੀਂ 30 ਰੁਪਏ ਕਮਾਏ ਸੀ ਨਾ, ਆਹ ਫੜੋ, ਆਹ ਤੁਹਾਡੀ ਮਾਇਆ ਬਾਬਾ ਜੀ। ਹੁਣ ਤੁਸੀਂ ਘਰ ਚੱਲ ਜਾਓ, ਠੰਡ ਬੜੀ ਆ।
ਇਹ ਹੂਟੇ ਦਾ ਹੀ।
ਹੂਟੇ ਦਾ, ਹੂਟੇ ਦੇ ਆ। ਬਾਬਾ ਜੀ, ਤੁਸੀਂ ਕੀ ਕਿਹਾ ਹੁਣੇ? ਗੁਰੂ ਦਾ ਜਹਾਜ਼ ਆ। ਤੇ ਗੁਰੂ ਦੇ ਜਹਾਜ਼ ਵਾਸਤੇ ਆਹ ਮਾਇਆ ਵੀ ਥੋੜੀ ਆ। ਠੀਕ ਆ ਜੀ। ਤੁਹਾਡਾ ਪਾਤਸ਼ਾਹ ਗੁਰੂ ਰਾਮਦਾਸ ਜਿਉਂਦਾ ਗੁਰੂ ਹੈ, ਉਹ ਹੈਗਾ, ਇਹ ਉਹੀ ਵਰਤ ਰਿਹਾ। ਠੀਕ ਹੈ ਜੀ। ਸੋ
ਤੇ ਅਸੀਂ ਤਾਂ ਸਮਝੇ ਤੁਹਾਡੇ ਨਾਲ ਚੱਲਣ ਡਿਆ।
ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ।
ਨਹੀਂ ਨਹੀਂ, ਨਾਲ ਨਾਲ ਹੀ ਆ, ਨਾਲ ਨਾਲ ਹੀ ਆ, ਨਾਲ ਨਾਲ ਹੀ ਆ।
ਧੰਨ ਗੁਰੂ ਰਾਮਦਾਸ। ਪਿਆਰਿਓ, ਚੜ੍ਹਦੀ ਕਲਾ ਚ ਰਹੋ ਹੈਂ। ਚਲੋ ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲਿਏ ਪਿਆਰਿਓ।
ਚਲੋ।